ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ Donald Trump ਹੋਰਾਂ ਨੇ ਕੈਨੇਡਾ ਵਾਲਿਆਂ ਨੂੰ ਖੂਬ ਤੰਗ ਕੀਤਾ। ਅਜੇ ਵੀ ਉਹ ਹਟ ਨਹੀਂ ਰਹੇ। ਉਹਨਾਂ ਵੱਲੋਂ ਦਿੱਤੇ ਬਿਆਨ ਤੇ ਕੀਤੀਆਂ ਕਾਰਵਾਈਆਂ ਨੇ ਕੈਨੇਡੀਅਨਾਂ ਦੇ ਮਨਾਂ ਦੇ ਵਿੱਚ ਕਾਫੀ ਨਿਰਾਸ਼ਤਾ ਭਰ ਦਿੱਤੀ ਹੈ। ਇੱਥੋਂ ਤੱਕ ਕਿ ਸਾਡੇ ਆਗੂ ਵੀ ਹੁਣ ਸਿੱਧਾ Donald Trump ਪ੍ਰਸ਼ਾਸਨ ਤੇ ਅਟੈਕ ਕਰਨ ਲੱਗੇ ਨੇ। ਪੰਜਾਬੀ ਮੂਲ ਦੇ ਮੈਂਬਰ ਪਾਰਲੀਮੈਂਟ ਅਤੇ ਐਨਡੀਪੀ ਦੇ ਪ੍ਰਧਾਨ ਜਗਮੀਤ ਸਿੰਘ ਹੋਰਾਂ ਨੇ ਮੰਗ ਕੀਤੀ ਹੈ ਕਿ Donald Trump ਨੂੰ ਕੈਨੇਡਾ ਵਿੱਚ ਨਾ ਵੜਨ ਦਿੱਤਾ ਜਾਵੇ। ਅਸਲ ਵਿੱਚ ਕੈਨੇਡਾ ਵਿੱਚ ਬਹੁਤ ਸਾਰੇ ਲੋਕ ਯੂ ਐਸ ਏ ਦੁਆਰਾ ਕੱਸੇ ਗਏ ਸ਼ਿਕੰਜੇ ਤੋਂ ਕਾਫੀ ਪਰੇਸ਼ਾਨ ਨੇ ਤੇ ਜਦੋਂ ਤੋਂ Donald Trump ਰਾਸ਼ਟਰਪਤੀ ਬਣੇ ਨੇ, ਉਹਨਾਂ ਨੇ ਕੈਨੇਡਾ ਨੂੰ ਲਗਾਤਾਰ ਆਪਣਾ ਇਕਵੰਜਵਾਂ ਸੂਬਾ ਆਖਿਆ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇਸ ਸੂਬੇ ਦਾ ਗਵਰਨਰ ਕਹਿ ਕੇ ਬੁਲਾਇਆ। ਨਾਲ ਦੀ ਨਾਲ ਕੈਨੇਡਾ ਦੇ ਉੱਪਰ ਪੱਚੀ ਪਰਸੈਂਟ ਇੰਪੋਰਟ ਡਿਊਟੀ ਲਾਉਣ ਦਾ ਫੈਸਲਾ ਵੀ ਕੀਤਾ ਹੋਇਆ, ਜਿਸ ਨੂੰ ਹਾਲ ਦੀ ਘੜੀ ਉਹਨਾਂ ਨੇ ਦੋ ਅਪ੍ਰੈਲ ਤੱਕ ਮੁਲਤਵੀ ਤੱਕ ਕਰ ਦਿੱਤਾ ਹੈ। ਪਰ ਉਹਨਾਂ ਵੱਲੋਂ ਕੈਨੇਡਾ ਉੱਪਰ ਕਈ ਵਿਸ਼ਿਆਂ ਤੇ ਲਗਾਤਾਰ ਦਬਾਅ ਬਣਾ ਕੇ ਕੈਨੇਡਾ ਦੀ ਸਰਕਾਰ ਅਤੇ ਲੋਕਾਂ ਨੂੰ ਸੋਚਾਂ ਵਿੱਚ ਪਾਇਆ ਹੋਇਆ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਤੇ ਉਹਨਾਂ ਦੇ ਸਹਿਯੋਗੀ ਐਲੋਨ ਮਸਕ ਇਸ ਵੇਲੇ ਕੈਨੇਡਾ ਵਿੱਚ ਪਸੰਦ ਨਹੀਂ ਕੀਤੇ ਜਾ ਰਹੇ ਤੇ ਨਾ ਪਸੰਦ ਕਰਨ ਵਾਲਿਆਂ ਵਿੱਚ ਕੈਨੇਡਾ ਦੀ ਤੀਸਰੀ ਵੱਡੀ ਰਾਜਨੀਤਿਕ ਪਾਰਟੀ ਦੇ ਆਗੂ ਜਗਮੀਤ ਸਿੰਘ ਵੀ ਸ਼ਾਮਲ ਹੋ ਗਏ ਨੇ। ਪਿਛਲੇ ਦਿਨਾਂ ਵਿੱਚ ਐਲੋਨ ਮਸਕ ਦੇ ਖਿਲਾਫ ਉਹਨਾਂ ਨੇ ਵੱਖ-ਵੱਖ ਬਿਆਨਾਂ ਵਿੱਚ ਰੱਜ ਕੇ ਭੜਾਸ ਕੱਢੀ ਸੀ, ਪਰ ਹੁਣ ਉਹਨਾਂ ਨੇ Donald Trump ਦੇ ਖਿਲਾਫ ਵੀ ਬਿਆਨ ਦਿੱਤੇ ਨੇ। ਦਰਅਸਲ ਕੈਨੇਡਾ ਵਿੱਚ ਗਰੁੱਪ ਸੱਤ ਮੁਲਕਾਂ ਦਾ ਸੰਮੇਲਨ ਹੋਣ ਜਾ ਰਿਹਾ ਹੈ, ਜਿਹਦੇ ਵਿੱਚ France, Germany, Italy, Japan, United Kingdom ਤੇ ਹੋਰ ਕਈ ਵਿਸ਼ਵ ਦੇ ਟੌਪ ਦੇ ਆਗੂ ਪਹੁੰਚਣ ਦੀ ਉਮੀਦ ਪ੍ਰਗਟਾਈ ਜਾ ਰਹੀ ਹੈ। ਗਰੁੱਪ ਸੱਤ ਦਾ ਇਹ ਸੰਮੇਲਨ calgary ਸ਼ਹਿਰ ਦੇ ਨੇੜੇ ਇੱਕ ਰਮਣੀਕ ਜਗ੍ਹਾ ਜੋ ਹੈ ਕੈਨਾਨੈਸਕਸ ਜਿਸ ਦਾ ਨਾਮ ਹੈ, ਉੱਥੇ ਹੋਵੇਗਾ। ਹਾਲਾਂਕਿ ਇਹ ਸੰਮੇਲਨ ਪੰਦਰਾਂ ਤੋਂ ਸਤਾਰਾਂ ਜੂਨ ਦੇ ਦਰਮਿਆਨ ਹੋਵੇਗਾ, ਪਰ ਕੈਨੇਡਾ ਵੱਲੋਂ ਹੁਣੇ ਇਸ ਦੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਬਲਕਿ ਪਹਿਲਾਂ ਹੀ ਚੱਲ ਰਹੀਆਂ ਨੇ। ਵਿਸ਼ਵ ਦੇ ਚੋਟੀ ਦੇ ਆਗੂ ਇਸ ਸੰਮੇਲਨ ਵਿੱਚ ਢੁੱਕਣਗੇ, ਪਰ ਐਨਡੀਪੀ ਦੇ ਆਗੂ ਜਗਮੀਤ ਸਿੰਘ ਚਾਹੁੰਦੇ ਨੇ ਕਿ ਇਸ ਸੰਮੇਲਨ ਵਾਸਤੇ Donald Trump ਨੂੰ ਦਿੱਤਾ ਗਿਆ ਸੱਦਾ ਰੱਦ ਕਰ ਦਿੱਤਾ ਜਾਵੇ। ਪਰ ਕੀ ਕੈਨੇਡਾ ਦੀ ਸਰਕਾਰ ਉਹਨਾਂ ਦੀ ਇਹ ਮੰਗ ਪੂਰੀ ਕਰੇਗੀ? ਅਜਿਹਾ ਜਾਪਦਾ ਨਹੀਂ, ਕਿਉਂਕਿ ਐਨਡੀਪੀ ਦੇ ਆਗੂ ਜਗਮੀਤ ਸਿੰਘ ਚੋਣ ਸਰਵੇਖਣਾਂ ਵਿੱਚ ਕਾਫੀ ਪਛੜੇ ਹੋਏ ਨੇ ਤੇ ਇਸ ਵੇਲੇ ਲੋਕਾਂ ਦੇ ਦਿਮਾਗ ਵਿੱਚ ਰਹਿਣ ਲਈ ਕੋਈ ਨਾ ਕੋਈ ਮੁੱਦਾ ਲੱਭ ਰਹੇ ਜਾਪਦੇ ਨੇ। ਹਾਲਾਂਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਐਲੋਨ ਮਸਕ ਦੀਆਂ ਗੱਡੀਆਂ ਦੇ ਉੱਪਰ ਠੋਕ ਕੇ ਡਿਊਟੀ ਲਾ ਦਿੱਤੀ ਜਾਵੇ ਤਾਂ ਕਿ ਜਿਸ ਤਰ੍ਹਾਂ ਉਹ ਕੈਨੇਡਾ ਦੇ ਖਿਲਾਫ ਬਿਆਨ ਦੇ ਰਿਹਾ ਉਸ ਨੂੰ ਵੀ ਕੁਝ ਪਤਾ ਲੱਗੇ। ਇਸੇ ਤਰ੍ਹਾਂ ਇੱਕ ਸਰਕਾਰ ਵੱਲੋਂ ਸਟਾਰਲਿੰਕ ਦਾ ਜਿਹੜਾ ਕੰਟਰੈਕਟ ਹੈ ਉਹ ਰੱਦ ਕਰਨ ਦੀ ਧਮਕੀ ਵੀ ਦਿੱਤੀ ਗਈ ਸੀ, ਇੱਥੋਂ ਤੱਕ ਕਿ ਕੈਨੇਡਾ ਦੇ ਵਿੱਚ ਲੱਖਾਂ ਲੋਕ ਇਸ ਪਟੀਸ਼ਨ ਤੇ ਸਾਈਨ ਕਰ ਚੁੱਕੇ ਨੇ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਐਲੋਨ ਮਸਕ ਕੋਲੋਂ ਕੈਨੇਡੀਅਨ ਪਾਸਪੋਰਟ ਤੇ ਕੈਨੇਡੀਅਨ ਨਾਗਰਿਕਤਾ ਖੋਹ ਲਈ ਜਾਵੇ। ਐਲੋਨ ਮਸਕ ਦੇ ਕੋਲ ਅਸਲ ਵਿੱਚ ਯੂ ਐਸ ਏ ਦਾ ਵੀ ਪਾਸਪੋਰਟ ਹੈ, ਕੈਨੇਡਾ ਦਾ ਵੀ ਪਾਸਪੋਰਟ ਹੈ। ਅਸਲ ਵਿੱਚ ਜਨਮੇ ਉਹ ਦੱਖਣੀ ਅਫਰੀਕਾ ਦੇ ਨੇ, ਪਰ ਉਹ ਕੈਨੇਡਾ ਨੂੰ ਇਸ ਵੇਲੇ ਬਹੁਤ ਸਾਰੇ ਮੁੱਦਿਆਂ ਤੇ ਜਿੱਚ ਕਰ ਰਹੇ ਨੇ, ਜਿਸ ਨੂੰ ਕੈਨੇਡੀਅਨ ਪਸੰਦ ਨਹੀਂ ਕਰ ਰਹੇ। ਕੀ ਹੋਵੇਗਾ ਅੱਗੇ ਚੱਲ ਕੇ ਪਤਾ ਲੱਗੇਗਾ।